ਵੌਇਸ ਆਫ ਵੀਜ਼ਾ ਕੰਸਲਟੈਂਟ ਪੰਜਾਬ ਵੱਲੋਂ ਪੰਜਾਬੀ ਸਿੰਗਰ ਦੇ ਖਿਲਾਫ ਅੰਮ੍ਰਿਤਸਰ ਪੁਲਿਸ ਕਮਿਸ਼ਨ ਨੂੰ ਦਿੱਤੀ ਗਈ ਸ਼ਿਕਾਇਤ ਇਸ ਮੌਕੇ ਗੱਲਬਾਤ ਕਰਦੇ ਹੋਏ ਪ੍ਰੈਜ਼ੀਡੈਂਟ ਜੇਪੀ ਸਿੰਘ ਨੇ ਦੱਸਿਆ ਕਿ ਇੱਕ ਸਿੰਗਰ ਵੱਲੋਂ ਇਮੀਗ੍ਰੇਸ਼ਨ ਇੰਡਸਟਰੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਸ ਦੇ ਖਿਲਾਫ ਅੰਮ੍ਰਿਤਸਰ ਪੁਲਿਸ ਕਮਿਸ਼ਨ ਨੂੰ ਇਕ ਦਰਖਾਹ ਦਿੱਤੀ ਗਈ ਅਤੇ ਗਾਇਕ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਦੀ ਗਾਈਡਲਾਈਨ ਨੂੰ ਫੋਲੋ ਕਰਕੇ ਕੰਮ ਕਰਦੇ ਹਾਂ ਤੇ ਗਾਇਕ ਵੱਲੋਂ ਸਾਡੀ ਇੰਡਸਟਰੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਨੇ ਕਿਹਾ ਕਿ ਜਿਹੜੇ ਬੰਦੇ ਲਾਇਸੈਂਸ ਲੈ ਕੇ ਸਰਕਾਰ ਦੀ ਗਾਈਡਲਾਈਨ ਨੂੰ ਫੋਲੋ ਕਰਕੇ ਸਟੱਡੀ ਵੀਜ਼ੇ ਦਾ ਕੰਮ ਕਰਦੇ ਆ ਉਹਨਾਂ ਦੀ ਇਮੇਜ ਨੂੰ ਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਅਸੀਂ ਇਸ ਦੀ ਕੜੀ ਸ਼ਬਦਾ ਦੇ ਵਿੱਚ ਨਿੰਦਾ ਕਰਦੇ ਹਾਂ ਤੇ ਐਸੋਸੀਏਸ਼ਨ ਵੱਲੋਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦਰਖਾਹ ਦਿੱਤੀ ਗਈ ਹੈ ਇਸ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ ਉਹਨਾਂ ਨੇ ਕਿਹਾ ਕਿ ਸਾਡੀ ਬਦੌਲਤ ਹੀ ਪੰਜਾਬ ਦੇ ਵਿੱਚ ਅੱਜ ਬੇਰੋਜ਼ਗਾਰੀ ਖਤਮ ਹੋਈ ਤੇ ਸਾਡੀ ਬਦੌਲਤ ਹੀ ਲੱਖਾਂ ਲੋਕ ਅੱਜ ਐਨ ਆਰ ਆਈ ਬਣੇ ਅੱਜ ਪੰਜਾਬ ਦੇ ਵਿੱਚ ਖੁਸ਼ਹਾਲੀ ਆਈ ਹੈ ਤੇ ਇਮੀਗ੍ਰੇਸ਼ਨ ਇੰਡਸਟਰੀ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਅੰਮ੍ਰਿਤਸਰ ਪੂਰਵਕ ਵਰਸ ਤੋਂ ਇਨਸਾਫ਼ ਦੀ ਮੰਗ ਕੀਤੀ। ਨਾਮ ਜੇਪੀ ਸਿੰਘ ਹੈ ਔਰ ਮੈਂ ਪ੍ਰੈਜ਼ੀਡੈਂਟ ਐ ਵਾਈਸੋ ਵੀਜ਼ਾ ਕੰਸਲਟੈਂਟ ਪੰਜਾਬ ਸਾਡੀ ਐਸੋਸੀਏਸ਼ਨ ਵੱਲੋਂ ਅੱਜ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਅਸੀਂ ਇੱਕ ਐਪਲੀਕੇਸ਼ਨ ਦਿੱਤੀ ਹੈ ਇੱਕ ਸਿੰਗਰ ਹੈ ਜਿਹੜਾ ਉਹਨੂੰ ਹੋਰ ਕੋਈ ਕੰਮ ਨਹੀਂ ਲੱਭਾ ਤੇ ਉਹਨੇ ਇਮੀਗ੍ਰੇਸ਼ਨ ਇੰਡਸਟਰੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਸੋ ਉਹਨਾ ਕੰਸਲਟੈਂਟ ਨੂੰ ਟਾਰਗੇਟ ਕੀਤਾ ਕਿ ਜਿਹੜੇ ਲਾਇਸੈਂਸ ਲੈ ਕੇ ਕੰਮ ਕਰਦੇ ਆ ਸਰਕਾਰ ਦੀ ਗਾਈਡਲਾਈਨਸ ਨੂੰ ਫਾਲੋ ਕਰਕੇ ਕੰਮ ਕਰਦੇ ਆ ਔਰ ਸਾਡੀ ਇੰਡਸਟਰੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਐ ਅਸੀਂ ਗਲਤ ਏਜੰਟਾਂ ਦੇ ਖਿਲਾਫ ਆ ਜਿਹੜੇ ਗਲਤ ਕੰਮ ਕਰਦੇ ਨੇ ਮਗਰ ਜਿਹੜੇ ਬੰਦੇ ਲਾਇਸੈਂਸ ਲੈ ਕੇ ਸਰਕਾਰ ਦੀਆਂ ਗਾਈਡਲਾਈਨਸ ਨੂੰ ਫੋਲੋ ਕਰਕੇ ਸਟੱਡੀ ਵੀਜ਼ੇ ਦਾ ਕੰਮ ਕਰਦੇ ਇਹਦੇ 'ਚ ਉਹਨਾਂ ਦੀ ਇਮੇਜ ਨੂੰ ਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸੋ ਅਸੀਂ ਕੜੀ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਆਂ ਔਰ ਐਸੋਸੀਏਸ਼ਨ ਵੱਲੋਂ ਅਸੀਂ ਕੰਪਲੇਂਟ ਦਿੱਤੀ ਆ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਕਿ ਇਹਦੇ ਖਿਲਾਫ ਜਿਹੜਾ ਉਹ ਮਾਮਲਾ ਦਰਜ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਇਮੀਗ੍ਰੇਸ਼ਨ ਇੰਡਸਟਰੀ ਵੱਲ ਜਿਹੜਾ ਮਾੜੀ ਨਜ਼ਰ ਦੇ ਨਾਲ ਨਾ ਦੇਖ ਸਕੇ ਕਿਉਂਕਿ ਸਾਡੀ ਬਦੌਲਤ ਹੀ ਪੰਜਾਬ ਦੇ ਵਿੱਚੋਂ ਅੱਜ ਬੇਰੁਜ਼ਗਾਰੀ ਖਤਮ ਹੋਈ ਹੈ ਸਾਡੀ ਬਦੌਲਤ ਹੀ ਲੱਖਾਂ ਲੋਕ ਅੱਜ ਐਨਆਰਆਈ ਬਣੇ ਆ ਅੱਜ ਜੇ ਪੰਜਾਬ ਦੇ ਵਿੱਚ ਖੁਸ਼ਹਾਲੀ ਆ ਤੇ ਇਮੀਗ੍ਰੇਸ਼ਨ ਇੰਡਸਟਰੀ ਦਾ ਬਹੁਤ ਵੱਡਾ ਯੋਗਦਾਨ ਹੈਗਾ ਸੋ ਅਸੀਂ ਬੇਰੁਜ਼ਗਾਰੀ ਖਤਮ ਕਰਨ ਦੇ ਵਿੱਚ ਇਹ ਸਾਰੇ ਸਾਡੇ ਭਰਾ ਨੇ ਜਿਹੜੇ ਲਾਇਸੈਂਸ ਲੈ ਕੇ ਕੰਮ ਕਰਦੇ ਨੇ ਔਰ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੀ ਹੈ ਔਰ ਹਰ ਇੱਕ ਇਮੀਗ੍ਰੇਸ਼ਨ ਕੰਪਨੀ ਤੋਂ ਹਰ ਮਹੀਨੇ ਸੈਂਕੜੇ ਨੌਜਵਾਨ ਵਿਦੇਸ਼ ਪੜ੍ਹਾਈ ਕਰਨ ਜਾਂਦੇ ਨੇ ਔਰ ਪੜ੍ਹਾਈ ਕਰਕੇ ਉੱਥੇ ਜੌਬ ਹਾਸਲ ਕਰਦੇ ਆ ਔਰ ਫਿਰ ਆਪਣੇ ਡ੍ਰੀਮ ਪੂਰੇ ਕਰਦੇ ਆ ਔਰ ਸਾਡੀ ਇੰਡਸਟਰੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਅਸੀਂ ਕੜੇ ਸ਼ਬਦਾਂ ਚ ਦੀ ਨਿੰਦਾ ਕਰਦੇ ਆ ਔਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਤੋਂ ਵੀ ਅਸੀਂ ਮੰਗ ਕੀਤੀ ਹੈ ਕਿ ਇਹ ਜਿਹੜਾ ਸਿੰਗਰ ਹੈਗਾ ਇਹਦੇ ਖਿਲਾਫ ਮਾਮਲਾ ਦਰਜ ਕਰਕੇ ਕੜੀ ਤੋਂ ਕੜੀ ਜਿਹੜੀ ਉਹ ਕਾਰਵਾਈ ਕੀਤੀ ਜਾਵੇ ਸਿੰਗਰ ਦਾ ਨਾਮ ਕੀ ਆ ਤੇ ਕਿਹੜੇ ਬੋਲ ਨੇ ਬੋਲੇ ਸੀ देखो बदनाम ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇਹ ਇਹ এজেন্টস ਨੂੰ ਕਿ ਉਹਨਾਂ ਕਿਹਾ ਗਿਆ ਚੋਰ ਨੇ ਠੱਗ ਨੇ ਅਸੀਂ ਕੋਈ ਚੋਰ ਠੱਗ ਨਹੀਂ ਹੈਗੇ ਅਸੀਂ ਲੋਕਾਂ ਦਾ ਫਿਊਚਰ ਸਵਾਰਨ ਦੀ ਕੋਸ਼ਿਸ਼ ਕਰਦੇ ਆ ਲੋਕਾਂ ਦਾ ਕੈਰੀਅਰ ਬਣਾਉਂਦੇ ਆ ਔਰ ਸਟੱਡੀ ਵੀਜ਼ੇ ਤੇ ਬੱਚਿਆਂ ਨੂੰ ਅਬ੍ਰੋਡ ਭੇਜਦੇ ਆ ਔਰ ਕਿਸੇ ਨੂੰ ਵਿਦੇਸ਼ ਪੜ੍ਹਾਈ ਕਰਨ ਲਈ ਭੇਜਣਾ ਇਹ ਕੋਈ ਠੱਗੀ ਦਾ ਕੰਮ ਨਹੀਂ ਹੈਗਾ ਸਾਰੇ ਜਣੇ ਹੀ ਇਹ ਜਿਹੜਾ ਸਰਕਾਰ ਦੀਆਂ ਗਾਈਡਲਾਈਨਸ ਹੈ ਸਰਕਾਰ ਨੇ ਸਾਨੂੰ ਲਾਇਸੈਂਸ ਦਿੱਤਾ ਇੱਕ ਲਾਇਸੈਂਸ ਲੈਣ ਲਈ ਬਹੁਤ ਸਾਰੀਆਂ ਪੁਲਿਸ ਵੈਰੀਫਿਕੇਸ਼ਨ ਹੁੰਦੀਆਂ ਬੰਦੇ ਦਾ ਕਰੈਕਟਰ ਚੈੱਕ ਕੀਤਾ ਜਾਂਦਾ ਹੈ ਕਿ ਉਹਦੇ ਖਿਲਾਫ ਕੋਈ ਪਰਚਾ ਦਰਜਿਤ ਨਹੀਂ ਹੈਗਾ ਔਰ ਜੇ ਦਾ ਕਰੈਕਟਰ ਸਾਫ ਹੋਵੇ ਉਹਨੂੰ ਹੀ ਲਾਇਸੈਂਸ ਮਿਲਦਾ ਔਰ ਅਸੀਂ ਹਰ ਮਹੀਨੇ ਡੀਸੀ ਅਫੀਸਰ ਰਿਪੋਰਟ ਦਿੰਨੇ ਆ ਸਾਰੀਆਂ ਗਾਈਡਲਾਈਨਸ ਨੂੰ ਫੋਲੋ ਕਰਦੇ ਆ ਔਰ ਉਹਦੇ ਬਾਵਜੂਦ ਵੀ ਇਹ ਜਿਹੜਾ ਸਿੰਗਰ ਹੈਗਾ ਇਹਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸਾਡੇ ਬਹੁਤ ਸਾਰੇ ਇਮੀਗ੍ਰੇਸ਼ਨ ਦੇ ਸਾਥੀ ਉਹਨਾਂ ਨੂੰ ਇਸ ਵੀਡੀਓ ਦੇ ਵਿੱਚ ਲਿਆ ਗਿਆ ਬਿਨਾ ਪਰਮਿਸ਼ਨ ਤੋਂ ਅਸੀਂ YouTube ਨੂੰ ਵੀ ਇਹਦੇ ਬਾਰੇ ਕੰਪਲੇਂਟ ਕੀਤੀ ਹੈਗੀ ਤੇ ਅੱਜ ਖਾਸ ਤੌਰ ਤੇ ਅਸੀਂ ਸੀਪੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦਿੱਤਾ ਕਿ ਇਸ ਸਿੰਗਰ ਦੇ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ ਪਹਿਲਾਂ ਵੀ ਇਮੀਗ੍ਰੇਸ਼ਨ ਦੇ ਅੱਜ ਦੇ ਖਿਲਾਫ ਇਸ ਤਰ੍ਹਾਂ ਆਵਾਜ਼ ਚੁੱਕੀ ਗਈ ਸੀ ਕਿਸੇ ਕਿਸੇ ਸਮਾਜਿਕ ਨੂੰ ਹੁਣ ਦੁਬਾਰਾ ਫਿਰ ਟੀਏ ਏਜੰਟ ਹੀ ਦੇਖੋ ਪਤਾ ਕੀ ਹੈਗਾ ਹਰ ਇੱਕ ਇੰਡਸਟਰੀ ਦੇ ਵਿੱਚ ਚੰਗੇ ਜਾਂ ਮਾੜੇ ਲੋਕ ਹੁੰਦੇ ਨੇ ਅਸੀਂ ਚੰਗਿਆਂ ਦੇ ਨਾਲ ਖੜੇ ਆ ਤੇ ਮਾੜਿਆਂ ਦੇ ਅੰਗੇਸਟ ਹੈਗੇ ਸਾਡੀ ਐਸੋਸੀਏਸ਼ਨ ਦਾ ਮਕਸਦ ਹੀ ਇਹ ਹੈਗਾ ਕਿ ਕੋਈ ਵੀ ਬੱਚਾ ਇਮੀਗ੍ਰੇਸ਼ਨ ਕੰਪਨੀ ਤੋਂ ਆਪਣੀ ਵੀਜ਼ਾ ਦੀ ਫਾਈਲ ਲਗਾਉਂਦਾ ਹੈਗਾ ਉਹਦਾ ਲਾਇਸੈਂਸ ਸਭ ਤੋਂ ਪਹਿਲਾਂ ਚੈੱਕ ਕਰੇ ਔਰ ਜੇ ਕੋਈ ਲਾਇਸੈਂਸ ਹੋਲਡਰ ਬੰਦਾ ਉਸ ਬੰਦੇ ਨਾਲ ਠੱਗੀ ਕਰਦਾ ਤੇ ਸਾਡੀ ਪੂਰੀ ਇਸ ਐਸੋਸੀਏਸ਼ਨ ਦੇ ਵਿੱਚ 150 ਪਲੱਸ ਮੈਂਬਰ ਨੇ ਉਹ ਉਸ ਬੱਚੇ ਦੇ ਨਾਲ ਖੜਨਗੇ ਸੋ ਕਿਸੇ ਵੀ ਤਰ੍ਹਾਂ ਦੀ ਕੋਈ ਠੱਗੀ ਹੋਣ ਦੀ ਕੋਈ ਸੰਭਾਵਨਾ ਨਹੀਂ ਹੈਗੀ ਔਰ ਅਸੀਂ ਬਿਲਕੁਲ ਇਮਾਨਦਾਰੀ ਦੇ ਨਾਲ ਕੰਮ ਕਰਦੇ ਆਂ ਆਰ ਸਰਕਾਰ ਦੀ ਗਾਈਡਲਾਈਨਸ ਨੂੰ ਫੋਲੋ ਕਰਕੇ ਕੰਮ ਕਰਦੇ ਸਰਪਲਿਸ਼ਨਰ ਹੈਗੇ ਨੇ ਅਕਸਰ ਦੇਖਿਆ ਇਹਨਾਂ ਨੂੰ ਦੇਖਣ ਨੂੰ ਮਿਲਦਾ ਆ ਕਿ ਕਮਿਸ਼ਨਰ ਸਾਹਿਬਾ ਸ਼ਿਕਾਇਤਾਂ ਮਿਲਦੀਆਂ ਕਿ ਇਮੀਗ੍ਰੇਸ਼ਨ ਵਾਲਿਆਂ ਨੇ ਇਹ ਤਾਂ ਠੱਗੀ ਮਾਰੀ ਹੈ ਉਹਨਾਂ ਖਿਲਾਫ ਕੀ ਤੁਸੀਂ ਕਾਰਵਾਈ ਕਰੋ ਜਿਹੜੇ ਇੱਦਾਂ ਕੰਮ ਕਰਦੇ ਨੇ ਦੇਖੋ ਕੋਈ ਵੀ ਬੰਦੇ ਨਾਲ ਠੱਗੀ ਹੁੰਦੀ ਜੀ ਉਹ ਸਾਡੀ ਐਸੋਸੀਏਸ਼ਨ ਕੋਲ ਆ ਕੇ ਆਪਣੀ ਰਿਪੋਰਟ ਦਵੇ ਅਸੀਂ ਉਹਦੇ ਨਾਲ ਖੜੇ ਹਾਲ ਅੱਜ ਦੀ ਸਿਚੁਏਸ਼ਨ ਨੂੰ ਦੇਖਦੇ ਆਪਸ ਲਿਖੀ ਤੁਹਾਨੂੰ ਸਾਥ सीपी साहब ने ਸਾਡੀ ਐਪਲੀਕੇਸ਼ਨ ਲੈ ਲਈ ਆ ਔਰ ਉਹਨਾਂ ਨੇ ਕਿਸੇ ਆਫੀਸਰ ਦੀ ਡਿਊਟੀ ਲਈ ਅਸੀਂ ਜਿੰਨੂੰ ਵੈਰੀਫਾਈ ਕਰਕੇ ਐਕਸ਼ਨ ਲੈਣ ਦੀ ਉਹਨਾਂ ਨੇ ਭਰੋਸਾ ਦਿਵਾਇਆ ਕਿ ਅਸੀਂ ਇਹਦੇ ਤੇ ਐਕਸ਼ਨ ਲਵਾਂਗੇ ਤੁਸੀਂ ਗਾਣੇ ਡਿਲੀਟ ਕਰਾਉਂਗਾ ਐਪਲੀਕੇਸ਼ਨ ਦਿੰਦੀਆਂ ਐਫਆਈਆ ਦਰਜ ਕਰਾਉਂਦੇ ਗਾਣੇ ਨੂੰ ਡਿਲੀਟ ਕਰਾਉਣ ਦੀ ਐਪਲੀਕੇਸ਼ਨ ਦਿੰਦੀਆਂ ਜਾਂ ਫਿਰ ਐਫਆਈਆ ਦਰਜ ਨਹੀਂ ਅਸੀਂ ਉਹਦੇ ਖਿਲਾਫ ਕਾਰਵਾਈ ਕਰਨ ਲਈ ਐਪਲੀਕੇਸ਼ਨ ਦਿੰਦੀ ਹੈ ਗਾਣੇ ਨੂੰ ਡਿਲੀਟ ਕਰਾਉਣ ਲਈ ਅਸੀਂ YouTube ਨੂੰ ਲੱਗ ਤੋਂ ਐਪਲੀਕੇਸ਼ਨ ਦੇ ਚੁੱਕੇ ਹੈ